ਡੱਲੇਵਾਲ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਤੁਸੀਂ ਕਾਲ ਦਿਓ, ਲੋਕ ਆਪ ਮੁਹਾਰੇ ਖਨੌਰੀ ਪਹੁੰਚ ਜਾਣ। ਤੁਸੀਂ ਕਾਲ ਦਿਓ ਮਾਲਵੇ ਦੇ ਵਿੱਚ, ਤੁਸੀਂ ਕਾਲ ਦਿਓ ਮਹਾਂ ਪੰਚਾਇਤਾਂ ਦੀ, ਲੋਕ ਆਪ ਮੁਹਾਰੇ ਜਾਣ। ਕੀ ਗੱਲ ਇੱਥੇ ਜੇ ਮਾਝੇ ਦੇ ਅੰਮ੍ਰਿਤਸਰ ਦੇ ਵਿੱਚ ਕਾਲ ਦਿੱਤੀ ਆ ਤੇ ਕੀ ਗੱਲ ਆ, ਲੋਕਾਂ ਨੂੰ ਛੱਲੀਆਂ ਵਾਂਗ ਪ੍ਰਸ਼ਾਸਨ ਨੇ ਕੁੱਟਿਆ। ਆਪ ਮੁਹਾਰੇ ਲੋਕ ਤੇਈ ਤਰੀਕ ਨੂੰ ਇਸ ਧਰਨੇ ਦੇ ਵਿੱਚ ਗਏ, ਪਰ ਡੱਲੇਵਾਲ ਸਾਹਿਬ, ਤੁਸੀਂ ਉਹਨਾਂ ਦੀਆਂ ਪਸਲੀਆਂ ਤੜਵਾਈਆਂ ਪ੍ਰਸ਼ਾਸਨ ਕੋਲੋਂ, ਤੁਸੀਂ ਉਹਨਾਂ ਦੇ ਸਿਰ ਪੜਵਾਏ, ਨੱਕ ਦੀਆਂ ਹੱਡੀਆਂ ਟੁੱਟ ਗਈਆਂ, ਬੀਬੀਆਂ ਦੇ ਬਹੁਤ ਜ਼ਿਆਦੀਆਂ ਸੱਟਾਂ ਡਾਂਗਾਂ ਅੰਨ੍ਹੇਵਾਹ ਵਰਾਈਆਂ। ਪਰ ਤੁਸੀਂ ਡੱਲੇਵਾਲ ਸਾਹਿਬ ਪ੍ਰਸ਼ਾਸਨ ਦੇ ਨਾਲ ਡੇਢ ਡੇਢ ਘੰਟਾ ਇੱਕ ਟੈਲੀਫੋਨ ਤੇ ਛੋਟੇ ਜਿਹੇ ਲੈਵਲ ਦੇ ਉੱਤੇ ਤੁਸੀਂ ਗੱਲ ਕਰਦੇ ਜੇ। ਵੈਂਟੀਲੇਟਰ ਦੇ ਉੱਤੇ ਤੁਸੀਂ ਆਏ ਹੋ, ਆਹ ਵੇਖੋ, ਆਹ ਮੈਂ ਤੁਹਾਨੂੰ ਫੋਟੋਆਂ ਵਿਖਾਉਣਾ ਵਾਂ। ਫਿਰ ਉਸ ਤੋਂ ਬਾਅਦ ਚ ਕੁਝ ਘੰਟਿਆਂ ਬਾਅਦ ਤੁਹਾਨੂੰ ਪ੍ਰਸ਼ਾਦਾ ਛਕਾਇਆ ਗਿਆ। ਕੁਝ ਘੰਟਿਆਂ ਬਾਅਦ ਇਹ ਉਹ ਨਗਰ ਮਾਝੇ ਦੀ ਧਰਤੀ ਕੁਹਾਲੀ ਦੀ, ਜਿੱਥੇ ਕੁਝ ਮਿੰਟਾਂ ਬਾਅਦ ਤੁਸੀਂ ਕਿਸੇ ਆਪਣੇ ਸੱਜਣ ਦੇ ਘਰ ਜਾ ਕੇ ਤੇ ਬਿਲਕੁਲ ਆਹ ਵੇਖੋ ਬੈੱਡ ਦੇ ਉੱਤੇ ਬੈਠੇ ਹੋ ਚੌਂਕੜਾ ਮਾਰ ਕੇ, ਤੁਹਾਨੂੰ ਮਾਸਾ ਨਹੀਂ ਆਇਆ। ਇਹ ਉਹ ਕੁਹਾਲੀ ਦੇ ਲੋਕ ਨੇ ਜਿਹੜੇ ਉੱਥੇ ਡਾਂਗਾਂ ਖਾ ਕੇ ਤੇ ਸਫ਼ਰ ਦੇ ਨਾਲ ਜ਼ੁਲਮ ਦਾ ਟਾਕਰਾ ਕੀਤਾ। ਪਰ ਮੈਂ ਤੁਹਾਨੂੰ ਇਹ ਡੱਲੇਵਾਲ ਪੁੱਛਣਾ ਚਾਹੁੰਦਾ ਵਾਂ, ਇਹ ਮਾਝੇ ਦੇ ਲੋਕ ਤੁਹਾਨੂੰ ਬਿਲਕੁਲ ਮਾਫ ਨਹੀਂ ਕਰਨਗੇ। ਤੁਸਾਂ ਜੋ ਵੀ ਕੀਤਾ ਬਹੁਤ ਤੁਹਾਡੇ ਨਿੰਦਣਯੋਗ ਆ। ਗੰਗੂ ਪਾਪੀ ਵਾਲਾ ਰੋਲ ਨਿਭਾਇਆ ਵਾ ਡੱਲੇਵਾਲ ਸਾਹਿਬ। ਕੋਈ ਗੱਲ ਨਹੀਂ ਆ, ਸਾਡੇ ਕਿਸਾਨ ਭਰਾ ਸਫ਼ਰ ਦਾ ਜਿੰਨਾ ਵੀ ਪ੍ਰਸ਼ਾਸਨ ਨੇ ਸਾਡੇ ਉੱਤੇ ਲਾਠੀ ਚਾਰਜ ਕੀਤਾ, ਅਸੀਂ ਆਪਣੀਆਂ ਝੋਲੀਆਂ ਦੇ ਵਿੱਚ ਪਾ ਕੇ ਸਫ਼ਰ ਦੇ ਨਾਲ ਜ਼ਬਰ ਦਾ ਟਾਕਰਾ ਕੀਤਾ। ਮੈਂ ਦੱਸਣਾ ਚਾਹੁੰਦਾ ਕਿ ਜਿੱਦਣ ਮਹਾਂ ਪੰਚਾਇਤ ਪਿੰਡ ਕੁਹਾਲੀ ਦੇ ਵਿੱਚ ਹੋਈ, ਡੱਲੇਵਾਲ ਸਾਹਿਬ, ਅਸੀਂ ਪੰਜ ਤੋਂ ਸੱਤ ਲੱਖ ਰੁਪਈਆ ਮਹਾਂ ਪੰਚਾਇਤ ਦੇ ਵਿੱਚ ਲਾਇਆ। ਤੁਸਾਂ ਸਾਡੇ ਉਦਣ ਵੀ ਆਣ ਕੇ ਉਹੀ ਗੱਲ ਕੀਤੀ ਕੁਰਕਾਂ ਵਾਲੀ, ਸਾਡੇ ਕੋਲ ਸਾਡੇ ਆਗੂ ਕੋਲੋਂ ਸਟੇਜ ਖੋਹ ਲਈ। ਉਸ ਚੀਜ਼ ਨੂੰ ਅਸੀਂ ਬਰਦਾਸ਼ਤ ਕਰ ਲਿਆ, ਪਰ ਜੋ ਤੁਸਾਂ ਹੁਣ ਸਾਡੇ ਨਾਲ ਕੀਤਾ ਵਾ, ਇਹ ਬਰਦਾਸ਼ਤ ਨਹੀਂ ਹੋਣਾ ਡੱਲੇਵਾਲ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਦਿਲਬਾਗ ਸਿੰਘ, ਪਿੰਡ ਕੁਹਾਲੀ। ਭਰਾਓ, ਮੈਂ ਅੱਜ ਇੱਕ ਦਿਲ ਭਰੇ ਤੋਂ ਬਹੁਤ ਦਿਲ ਨੂੰ ਠੇਸ ਵੱਜੀ ਆ, ਉਹਦੇ ਵਿੱਚ ਅੱਜ ਮੈਂ ਇੱਕ ਵੀਡੀਓ ਜਾਰੀ ਕਰ ਰਿਹਾ ਵਾਂ ਕਿਉਂਕਿ ਮੇਰੇ ਦਿਲ ਦੇ ਵਿੱਚ ਸਹਿਣ ਨਹੀਂ ਹੋ ਰਿਹਾ। ਤੇਈ ਤਰੀਕ ਨੂੰ ਇੱਕ ਧਰਨਾ ਰੱਖਿਆ ਗਿਆ ਇੱਕ ਜਥੇਬੰਦੀ ਵੱਲੋਂ ਗੜੇਮਾਰੀ ਦੇ ਸੰਬੰਧ ਦੇ ਵਿੱਚ, ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਚੈਨਪੁਰ, ਝੰਜੋਟੀ, ਕੁਹਾਲੀ, ਨੰਗਲ, ਤੋਲੇ ਨੰਗਲ ਤੇ ਜਿੰਨੇ ਵੀ ਰਾਜਸਾਸੀ ਦੇ ਲਾਗੇ ਲਾਗੇ ਪਿੰਡ ਆ, ਉਹਦੇ ਵਿੱਚ ਸਾਰੇ ਕਿਸਾਨਾਂ ਦੇ ਸੌ ਤੋਂ ਸੌ ਪਰਸੈਂਟ ਕਣਕ ਗੜੇਮਾਰੀ ਦੇ ਵਿੱਚ ਮੁੱਕ ਗਈ। ਭਰਾਓ, ਤੇਈ ਤਰੀਕ ਨੂੰ ਲੋਕ ਆਪ ਮੁਹਾਰੇ ਪੀੜਤ ਕਿਸਾਨ, ਇਕੱਲੇ ਕਿਸਾਨ ਨਹੀਂ, ਜਿੰਨੇ ਵੀ ਹੋਰ ਲੋਕ ਜਾਤੀਆਂ ਦੇ ਜਿਹੜੇ ਕਿਸਾਨੀ ਤੋਂ ਇਲਾਵਾ ਮਜ਼ਦੂਰ ਆਪ ਮੁਹਾਰੇ ਤੇਈ ਤਰੀਕ ਨੂੰ ਰਣਜੀਤ ਐਵੀਨਿਊ ਗਰਾਊਂਡ ਦੇ ਵਿੱਚ ਜਾ ਰਹੇ ਸੀ ਡੀਸੀ ਨੂੰ ਮੰਗ ਪੱਤਰ ਦੇਣ ਵਾਸਤੇ, ਡੀਸੀ ਨਾਲ ਗੱਲ ਕਰਨ ਗੱਲਬਾਤ ਕਰਨ ਵਾਸਤੇ। ਪਰ ਭਰਾਓ, ਤੇਈ ਤਰੀਕ ਨੂੰ ਜਿਹੜਾ ਮਾਲਾਂ ਵਾਲਾ ਬਾਈਪਾਸ ਦੇ ਪੁਲ ਦੇ ਥੱਲੇ ਪ੍ਰਸ਼ਾਸਨ ਨੇ ਅੰਨ੍ਹੇਵਾਹ ਕਿਸਾਨਾਂ ਦੀਆਂ ਟਰਾਲੀਆਂ ਤੇ ਡਾਂਗਾਂ ਵਰਾ ਦਿੱਤੀਆਂ। ਭਰਾਓ, ਉਹਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਵੀ ਸਾਡੇ ਭਰਾ ਨੇ, ਪਰ ਮਾਸਾ ਦਰੇਗ ਨਹੀਂ ਕੀਤਾ। ਅੰਨ੍ਹੇਵਾਹ ਕਿਸਾਨਾਂ ਦੀਆਂ ਪਸਲੀਆਂ ਟੁੱਟ ਗਈਆਂ। ਚਲੋ ਉਹਦੇ ਵਿੱਚ ਇੱਕ ਉੱਥੇ ਨਿੱਕਾ ਜਿਹਾ ਐਕਸੀਡੈਂਟ ਵੀ ਹੋ ਗਿਆ, ਉਹ ਵੀ ਸਾਡੇ ਆਪਣੇ ਹੀ। ਜਿਹੜੇ ਵੀ ਉਹਨਾਂ ਦੇ ਕਿਸਾਨ ਜਥੇਬੰਦੀ ਦਾ ਕਾਲ ਹੀ ਉਹ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਡੱਲੇਵਾਲ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ ਆਪਣੇ ਪੀੜਤ ਦਿਲ ਦੇ ਉੱਤੋਂ ਕਿ ਤੁਸੀਂ ਕਾਲ ਦਿਓ, ਲੋਕ ਆਪ ਮੁਹਾਰੇ ਖਨੌਰੀ ਪਹੁੰਚ ਜਾਣ। ਤੁਸੀਂ ਕਾਲ ਦਿਓ ਮਾਲਵੇ ਦੇ ਵਿੱਚ, ਤੁਸੀਂ ਕਾਲ ਦਿਓ ਮਹਾਂ ਪੰਚਾਇਤਾਂ ਦੀ, ਲੋਕ ਆਪ ਮੁਹਾਰੇ ਜਾਣ। ਕੀ ਗੱਲ ਇੱਥੇ ਜੇ ਮਾਝੇ ਦੇ ਅੰਮ੍ਰਿਤਸਰ ਦੇ ਵਿੱਚ ਕਾਲ ਦਿੱਤੀ ਆ ਤੇ ਕੀ ਗੱਲ ਆ, ਲੋਕਾਂ ਨੂੰ ਛੱਲੀਆਂ ਵਾਂਗ ਪ੍ਰਸ਼ਾਸਨ ਨੇ ਕੁੱਟਿਆ, ਵੜਿਆਂ ਵੜਿਆਂ ਚੈਨਲਾਂ ਦੇ ਉੱਤੇ ਚੱਲ ਗਈ, ਤੁਹਾਨੂੰ ਵੀਹਾਂ ਮਿੰਟਾਂ ਦੇ ਵਿੱਚ ਪਤਾ ਲੱਗ ਗਿਆ। ਤੁਸੀਂ ਡੱਲੇਵਾਲ ਸਾਹਿਬ ਇੱਕ ਬਿਆਨ ਨਹੀਂ ਦਿੱਤਾ। ਤੁਸੀਂ ਬਿਆਨ ਦੇ ਰਹੇ ਜੇ ਰਾਤ ਨੂੰ ਦਸ ਵਜੇ ਵੀ ਬਹੁਤ ਮਾੜਾ ਹੋਇਆ ਵਾ, ਪਰ ਡੱਲੇਵਾਲ ਸਾਹਿਬ ਤੁਸੀਂ ਕਿਸੇ ਕਿਸਾਨ ਦੀ ਸਾਰ ਨਹੀਂ ਲਈ। ਕੀ ਗੱਲ ਡੱਲੇਵਾਲ ਸਾਹਿਬ, ਇਹ ਜਿਹੜੇ ਕਿਸਾਨਾਂ ਦੀਆਂ ਪ੍ਰਸ਼ਾਸਨਾਂ ਕਰਦੇ ਆਏ ਨੇ, ਕਿਉਂਕਿ ਪ੍ਰਸ਼ਾਸਨ ਜਿਹੜਾ ਉਹ ਚੱਲਦਾ ਸਰਕਾਰਾਂ ਨਾਲ, ਸਰਕਾਰਾਂ ਜਿਹੜੀਆਂ ਨੇ ਉਹ ਆਪਣਾ ਵੇਂਹਦੀਆਂ ਨੇ, ਆਪਣੇ ਵਾਸਤੇ ਕਰਦੀਆਂ ਨੇ। ਸੂਬਾ ਕਮੇਟੀ ਦੇ ਤੁਸੀਂ ਪ੍ਰਧਾਨ ਜੇ, ਤੁਹਾਡਾ ਫਰਜ਼ ਬਣਦਾ ਸੀ ਕੋਈ ਮੀਡੀਆ ਦੇ ਅਗਾੜੀ ਆਪਣੀ ਪ੍ਰੈਸ ਕਾਨਫਰੰਸ ਕਰਦੇ, ਕੋਈ ਆਪਣੀ ਵੀਡੀਓ ਜਾਰੀ ਕਰਦੇ। ਤੁਸੀਂ ਇੱਕ ਦੋ ਚਾਰ ਮਿੰਟ ਦੀ ਕਲਿੱਪ ਕਰਕੇ ਮਾੜੀ ਜਿਹੀ ਨਿਖੇਧੀ ਕਰਦੀ। ਤੁਸੀਂ ਡੱਲੇਵਾਲ ਸਾਹਿਬ ਕਿਸਾਨਾਂ ਦਾ ਮਾਸਾ ਸਾਥ ਨਹੀਂ ਦਿੱਤਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ, ਇੱਕ ਪਿੱਛੇ ਜੇ ਮਹਾਂ ਪੰਚਾਇਤ ਹੋਈ ਨਗਰ ਕੁਹਾਲੀ ਦੇ ਵਿੱਚ, ਡੱਲੇਵਾਲ ਸਾਹਿਬ, ਤੁਸੀਂ ਉਦੋਂ ਵੈਂਟੀਲੇਟਰ ਤੇ ਆਏ ਹੋ। ਇਹ ਨਗਰ ਕੁਹਾਲੀ ਉਹ ਯੋਧੇ ਨੇ ਜਿਹੜੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਵੇਲੇ ਕੁਹਾਲੀ ਦੇ ਸ਼ਹੀਦਾਂ ਨੇ, ਜਿਹੜੇ ਉਦੋਂ ਜੰਗ ਦੇ ਮੈਦਾਨ ਦੇ ਵਿੱਚ ਧੰਨ ਧੰਨ ਬਾਬਾ ਜਾਗੋ ਸ਼ਹੀਦ, ਬਾਬਾ ਕੱਸੋਆਣਾ ਜੀ, ਬਾਬਾ ਬੇਰ ਸਾਹਿਬ ਜੀ, ਬਾਬਾ ਮੋਹਰੀ ਜੀ, ਇਹ ਕੁਹਾਲੀ ਨਗਰ ਦੇ ਲੋਕ ਹੋਏ ਨੇ। ਆਪ ਮੁਹਾਰੇ ਲੋਕ ਤੇਈ ਤਰੀਕ ਨੂੰ ਇਸ ਧਰਨੇ ਦੇ ਵਿੱਚ ਗਏ, ਪਰ ਡੱਲੇਵਾਲ ਸਾਹਿਬ, ਤੁਸਾਂ ਉਹਨਾਂ ਦੀਆਂ ਪਸਲੀਆਂ ਤੜਵਾਈਆਂ ਪ੍ਰਸ਼ਾਸਨ ਕੋਲੋਂ, ਤੁਸੀਂ ਉਹਨਾਂ ਦੇ ਸਿਰ ਪੜਵਾਏ, ਨੱਕ ਦੀਆਂ ਹੱਡੀਆਂ ਟੁੱਟ ਗਈਆਂ, ਬੀਬੀਆਂ ਦੇ ਬਹੁਤ ਜ਼ਿਆਦੀਆਂ ਸੱਟਾਂ, ਡਾਂਗਾਂ ਅੰਨ੍ਹੇਵਾਹ ਵਰ੍ਹਾਈਆਂ ਪੁਲਿਸ ਨੇ, ਪ੍ਰਸ਼ਾਸਨ ਨੇ। ਪਰ ਤੁਸੀਂ ਡੱਲੇਵਾਲ ਸਾਹਿਬ ਪ੍ਰਸ਼ਾਸਨ ਦੇ ਨਾਲ ਡੇਢ ਡੇਢ ਘੰਟਾ ਇੱਕ ਟੈਲੀਫੋਨ ਤੇ ਛੋਟੇ ਜਿਹੇ ਲੈਵਲ ਦੇ ਉੱਤੇ ਤੁਸੀਂ ਗੱਲ ਕਰਦੇ ਜੇ, ਤੁਹਾਡੀ ਇੰਨੀ ਜ਼ਮੀਰ ਮੁੱਕ ਗਈ ਆ। ਅਸੀਂ ਕੁਹਾਲੀ ਦੇ ਵਿੱਚ ਮਹਾਂ ਪੰਚਾਇਤ ਕਰਾਈ, ਉਸ ਦੀਆਂ ਮੈਂ ਤੁਹਾਨੂੰ ਫੋਟੋਆਂ ਵੀ ਵਿਖਾਉਣਾ ਵਾਂ। ਵੈਂਟੀਲੇਟਰ ਦੇ ਉੱਤੇ ਤੁਸੀਂ ਆਏ ਹੋ, ਆਹ ਵੇਖੋ, ਆਹ ਮੈਂ ਤੁਹਾਨੂੰ ਫੋਟੋਆਂ ਵਿਖਾਉਣਾ ਵਾਂ। ਫਿਰ ਉਸ ਤੋਂ ਬਾਅਦ ਚ ਕੁਝ ਘੰਟਿਆਂ ਬਾਅਦ ਤੁਹਾਨੂੰ ਪ੍ਰਸ਼ਾਦਾ ਛਕਾਇਆ ਗਿਆ। ਕੁਝ ਘੰਟਿਆਂ ਬਾਅਦ ਇਹ ਉਹ ਨਗਰ ਮਾਝੇ ਦੀ ਧਰਤੀ ਕੁਹਾਲੀ ਦੀ, ਜਿੱਥੇ ਕੁਝ ਮਿੰਟਾਂ ਬਾਅਦ ਤੁਸੀਂ ਕਿਸੇ ਆਪਣੇ ਸੱਜਣ ਦੇ ਘਰ ਜਾ ਕੇ ਤੇ ਬਿਲਕੁਲ ਆਹ ਵੇਖੋ ਬੈੱਡ ਦੇ ਉੱਤੇ ਬੈਠੇ ਹੋ ਚੌਂਕੜਾ ਮਾਰ ਕੇ, ਤੁਹਾਨੂੰ ਮਾਸਾ ਨਹੀਂ ਆਇਆ। ਇਹ ਉਹ ਕੁਹਾਲੀ ਦੇ ਲੋਕ ਨੇ ਜਿਹੜੇ ਉੱਥੇ ਡਾਂਗਾਂ ਖਾ ਕੇ ਤੇ ਸਫ਼ਰ ਦੇ ਨਾਲ ਜ਼ੁਲਮ ਦਾ ਟਾਕਰਾ ਕੀਤਾ। ਪਰ ਮੈਂ ਤੁਹਾਨੂੰ ਇਹ ਡੱਲੇਵਾਲ ਪੁੱਛਣਾ ਚਾਹੁੰਦਾ ਵਾਂ, ਇਹ ਮਾਝੇ ਦੇ ਲੋਕ ਤੁਹਾਨੂੰ ਬਿਲਕੁਲ ਮਾਫ ਨਹੀਂ ਕਰਨਗੇ। ਤੁਸਾਂ ਜੋ ਵੀ ਕੀਤਾ ਬਹੁਤ ਤੁਹਾਡੇ ਨਿੰਦਣਯੋਗ ਆ। ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਿੰਡਾਂ ਦੇ ਵਿੱਚੋਂ, ਤੁਸੀਂ ਸਰਕਾਰਾਂ ਨੂੰ ਇਹ ਗੱਲ ਕਹਿ ਰਹੇ ਜੇ, ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਤੁਹਾਡਾ ਝੰਡਾ ਲੱਗਾ ਦਿਖ ਗਿਆ, ਲੋਕ ਤੁਹਾਨੂੰ ਡਾਂਗਾਂ ਮਾਰਨਗੇ। ਤੁਸੀਂ ਕਹਿੰਦੇ ਜੇ ਨਾ ਪ੍ਰਸ਼ਾਸਨ ਨੂੰ ਡਾਂਗਾਂ ਮਾਰਨਗੇ, ਪਰ ਤੁਸੀਂ ਉਹ ਗੱਲ ਕਰ ਦਿੱਤੀ। ਤੁਸੀਂ ਇੱਕ ਗੁਰੂ ਦੇ ਸਿੱਖ ਹੋ, ਤੁਸੀਂ ਅੰਮ੍ਰਿਤ ਛਕਿਆ ਵਾ। ਅਸੀਂ ਸਿੱਖ ਵਾਸਤੇ ਬਹੁਤ ਭਰੋਸਾ ਕੀਤਾ, ਪਰ ਸਾਨੂੰ ਨਹੀਂ ਸੀ ਪਤਾ ਵੀ ਉਸ ਬਾਣੇ ਦੇ ਵਿੱਚ ਸ੍ਰੀ ਗੁਰੂ ਅੰਮ੍ਰਿਤ ਛਕ ਕੇ ਤੁਸੀਂ ਗੁਰੂ ਵਾਲੇ ਬਣ ਕੇ, ਪਰ ਤੁਸਾਂ ਰੋਲ ਕੀ ਨਿਭਾਇਆ? ਤੁਸਾਂ ਰੋਲ ਜ਼ਾਲਮ ਵਾਲਾ ਨਿਭਾਇਆ, ਤੁਸੀਂ ਗੰਗੂ ਪਾਪੀ ਵਾਲਾ ਰੋਲ ਨਿਭਾਇਆ ਵਾ। ਡੱਲੇਵਾਲ ਸਾਹਿਬ, ਕੋਈ ਗੱਲ ਨਹੀਂ ਆ, ਸਾਡੇ ਕਿਸਾਨ ਭਰਾ ਸਫਰ ਦਾ ਜਿੰਨਾ ਵੀ ਪ੍ਰਸ਼ਾਸਨ ਨੇ ਸਾਡੇ ਉੱਤੇ ਲਾਠੀ ਚਾਰਜ ਕੀਤਾ, ਅਸੀਂ ਆਪਣੀਆਂ ਝੋਲੀਆਂ ਦੇ ਵਿੱਚ ਪਾ ਕੇ ਸਫਰ ਦੇ ਨਾਲ ਜ਼ਬਰ ਦਾ ਟਾਕਰਾ ਕੀਤਾ। ਪਰ ਲੋਕੋ, ਇਸ ਬੰਦੇ ਦੇ ਉੱਤੇ ਇਹੀ ਕਰਕੇ ਆਪਾਂ ਯਕੀਨ ਕੀਤਾ ਸੀ ਵੀ ਇਹ ਗੁਰੂ ਵਾਲਾ ਬੰਦਾ ਵਾ, ਇਹਨੇ ਸਾਡੇ ਨਾਲ ਵਿਸ਼ਵਾਸਘਾਤ ਕੀਤਾ। ਮਾਝੇ ਵਾਲੇ ਲੋਕ ਤੁਹਾਨੂੰ ਨਹੀਂ ਬਖਸ਼ਣਗੇ।
ਨਹੀਂ ਬਖਸ਼ਣਗੇ ਡੱਲੇਵਾਲ ਸਾਹਿਬ। ਮੈਂ ਦੁਬਾਰਾ ਦੁਬਾਰਾ ਇਹ ਗੱਲ ਕਹਿ ਰਿਹਾ ਵਾਂ ਤੁਹਾਨੂੰ, ਅੱਗੇ ਵੀ ਮੈਂ ਪਿੱਛੇ ਵੀ ਦੱਸ ਦਿੱਤਾ ਵਾ ਕਿ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਪਹਿਲੀ ਜੰਗ ਇਤਿਹਾਸ ਦੇ ਵਿੱਚ ਪੜ੍ਹ ਕੇ ਵੇਖ ਲਿਓ, ਜਿਹਦੇ ਵਿੱਚ ਸਾਡੇ ਵੱਡੇ ਵਡੇਰੇ ਧੰਨ ਧੰਨ ਬਾਬਾ ਜਾਗੋ ਸ਼ਹੀਦ ਸ਼ਹੀਦੀਆਂ ਪ੍ਰਾਪਤ ਕਰਕੇ, ਇਹ ਬੜੇ ਵੱਡਾ ਨਗਰ ਆ ਕੁਹਾਲੀ ਦਾ। ਮਾਝੇ ਦੇ ਲੋਕ ਜਿਹੜੇ ਨੇ ਇਹ ਤੁਹਾਨੂੰ ਨਹੀਂ, ਕੁਰਬਾਨੀਆਂ ਦੇਣ ਲਈ ਸਾਡੇ ਸੀਸ ਵੀ ਲੱਗ ਜਾਣਗੇ, ਪਰ ਡੱਲੇਵਾਲ ਸਾਹਿਬ ਤੁਹਾਨੂੰ ਅਸੀਂ ਮਾਫ ਨਹੀਂ ਕਰਾਂਗੇ। ਜਿੱਥੇ ਸਾਨੂੰ ਕਿਤੇ ਸ਼ਹੀਦੀਆਂ ਦੇਣੀਆਂ ਪਈਆਂ ਉਹ ਦਵਾਂਗੇ। ਜੋ ਪ੍ਰਸ਼ਾਸਨ ਨੇ ਸਾਡੇ ਨਾਲ ਕੀਤਾ ਉਹ ਸੱਤ ਵਜਣੇ ਆ ਪ੍ਰਸ਼ਾਸਨ ਦਾ ਵੀ, ਅਸੀਂ ਉਹਦਾ ਵੀ ਝੋਲੀ ਦੇ ਵਿੱਚ ਪਾਉਂਦੇ ਆ। ਜੋ ਕੁਝ ਵੀ ਪ੍ਰਸ਼ਾਸਨ ਨੇ ਕੀਤਾ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਡੱਲੇਵਾਲ ਸਾਹਿਬ ਤੁਹਾਡੇ ਤੇ ਸਾਨੂੰ ਇਹ ਇਤਰਾਜ਼ ਆ ਵੀ ਤੁਹਾਨੂੰ ਦਸ ਵਜੇ ਐਕਸੀਡੈਂਟ ਗਿਆਰਾਂ ਵਜੇ ਹੋਇਆ ਹੋਵੇ ਤੇ ਤੁਸੀਂ ਰਾਤ ਨੂੰ ਗਿਆਰਾਂ ਵਜੇ ਪਾਉਣ ਡਏ ਹੋ ਵੀਡੀਓ ਵੀ ਆ ਉੱਥੇ ਆਹ ਕੁਝ ਹੋ ਗਿਆ। ਪਰ ਡੱਲੇਵਾਲ ਸਾਹਿਬ ਤੁਹਾਨੂੰ ਉਸੇ ਵੇਲੇ, ਤੁਸੀਂ ਕਿਹੜਾ ਖੇਤਾਂ ਦੇ ਵਿੱਚ ਕੰਮ ਕਰਦੇ ਹੋ, ਤੁਸੀਂ ਕਿਹੜਾ ਕੋਈ ਘਰ ਬੈਠੇ ਰਹਿੰਦੇ, ਚੱਤੇ ਪੈਰ ਨੈੱਟ ਲੱਗੇ ਨੇ, ਟੀਵੀ ਗਾੜੀ ਤੁਸੀਂ ਵੇਖਦੇ ਵੀ ਅੰਮ੍ਰਿਤਸਰ ਦੇ ਵਿੱਚ ਆਹ ਚੀਜ਼ ਹੋ ਗਈ ਆ। ਭਰਾਓ, ਇਹ ਅੰਮ੍ਰਿਤਸਰ ਦੀ ਧਰਤੀ ਆ, ਮਾਝੇ ਦੀ ਧਰਤੀ, ਇਹ ਦੱਬਿਆਂ ਦਬਾਈ ਨਹੀਂ ਜਾਣੀ। ਮੈਂ ਦੱਸਣਾ ਚਾਹੁੰਦਾ ਕਿ ਜਿੱਦਣ ਮਹਾਂ ਪੰਚਾਇਤ ਪਿੰਡ ਕੁਹਾਲੀ ਦੇ ਵਿੱਚ ਹੋਈ, ਡੱਲੇਵਾਲ ਸਾਹਿਬ ਅਸੀਂ ਪੰਜ ਤੋਂ ਸੱਤ ਲੱਖ ਰੁਪਈਆ ਮਹਾਂ ਪੰਚਾਇਤ ਦੇ ਵਿੱਚ ਲਾਇਆ। ਤੁਸਾਂ ਸਾਡੇ ਉਦਣ ਵੀ ਆਣ ਕੇ ਉਹੀ ਗੱਲ ਕੀਤੀ ਕੁਰਕਾਂ ਵਾਲੀ, ਸਾਡੇ ਕੋਲ ਸਾਡੇ ਆਗੂ ਕੋਲੋਂ ਸਟੇਜ ਖੋਲੀ, ਉਸ ਚੀਜ਼ ਨੂੰ ਅਸੀਂ ਬਰਦਾਸ਼ਤ ਕਰ ਲਿਆ, ਪਰ ਜੋ ਤੁਸਾਂ ਹੁਣ ਸਾਡੇ ਨਾਲ ਕੀਤਾ ਵਾ ਇਹ ਬਰਦਾਸ਼ਤ ਨਹੀਂ ਹੋਣਾ ਡੱਲੇਵਾਲ ਸਾਹਿਬ। ਇਹਦਾ ਤੁਹਾਨੂੰ ਸਪਸ਼ਟੀਕਰਨ ਦਿੱਤਾ ਜਾਊਗਾ ਕਿ ਤੁਸੀਂ ਸਰਕਾਰ ਦੇ ਵਿਕਾਊ ਬੰਦੇ ਹੋ ਚੁੱਕੇ ਜੇ, ਤੁਸੀਂ ਸਰਕਾਰ ਦੇ ਵਿਕਾਊ ਬੰਦੇ ਹੋ ਚੁੱਕੇ। ਅਸੀਂ ਨਹੀਂ ਹਾਂ ਮੰਨਦੇ, ਕਿਉਂਕਿ ਅਸੀਂ ਵੀ ਗੁਰੂ ਵਾਲੇ ਬੰਦੇ ਆ। ਜਿਹੜੇ ਬਾਟੇ ਚੋਂ ਤੁਸਾਂ ਅੰਮ੍ਰਿਤ ਛਕਿਆ ਉਸੇ ਬਾਟੇ ਚੋਂ ਅਸੀਂ ਛਕਿਆ, ਪਰ ਅਸੀਂ ਤੁਹਾਡੇ ਵਾਂਗੂ ਕੰਮ ਨਹੀਂ ਕਰਾਂਗੇ ਕੁਰਕਾਂ ਵਾਲੇ। ਤੁਸਾਂ ਕੀਤੇ ਆ ਕਿ ਭਰਾਓ, ਤੁਸਾਂ ਕੀਤੇ ਆ ਵੀ ਇਹ ਮਾਝੇ ਦੇ ਲੋਕ ਕਟਾਏ ਜਾਣ, ਇਹ ਤੁਹਾਨੂੰ ਕਦੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਭਰਾਓ, ਜੇ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।